ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਪਨੀਰ ਰੈਪ ਦੀ ਰੈਸਪੀ ਲੈ ਕੇ ਆਈ ਹਾਂ। ਜਿਹੜੇ ਇਹ ਪਨੀਰ ਰੈਪ ਹੈ, ਬੱਚੇ ਇਹਨਾਂ ਨੂੰ ਬਹੁਤ ਖੁਸ਼ ਹੋ ਕੇ ਖਾਂਦੇ ਨੇ ਤੇ ਆਓ ਅਸੀਂ ਇਹਨੂੰ ਫਿਰ ਬਣਾਉਣਾ ਸ਼ੁਰੂ ਕਰੀਏ। ਪਨੀਰ ਰੈਪ ਬਣਾਉਣ ਦੇ ਵਾਸਤੇ ਅਸੀਂ ਲੈ ਲਵਾਂਗੇ ਪੱਤਾ ਗੋਭੀ, ਸ਼ਿਮਲਾ ਮਿਰਚ, ਪਿਆਜ਼ ਤੇ ਗਾਜਰ। ਇੱਥੇ ਮੇਰੇ ਕੋਲ ਉਹ ਪੀਲੇ ਕਲਰ ਦੀ ਜਿਹੜੀ ਸ਼ਿਮਲਾ ਮਿਰਚ ਉਹ ਵੀ ਸੀਗੀ। ਜੇ ਤੁਹਾਡੇ ਕੋਲ ਨਹੀਂ ਹੈ ਤੇ ਆਪਸ਼ਨਲ ਹੈ, ਤੁਸੀਂ ਪਾ ਸਕਦੇ ਹੋ ਆਪਣੇ ਹਿਸਾਬ ਦੇ ਨਾਲ। ਜੇ ਤੁਹਾਨੂੰ ਹੋਰ ਜਿਹੜੀਆਂ ਸਬਜ਼ੀਆਂ ਪਸੰਦ ਹੈ, ਤੁਸੀਂ ਉਹ ਵੀ ਪਾ ਸਕਦੇ ਹੋ। ਇੱਥੇ ਅਸੀਂ ਲੰਬੀ ਲੰਬੀ ਜਿਹੜੀ ਸ਼ਿਮਲਾ ਮਿਰਚ ਹੈ, ਇਹਨੂੰ ਕੱਟ ਲਵਾਂਗੇ, ਫਿਰ ਅਸੀਂ ਪਿਆਜ਼ ਕੱਟ ਕੇ ਰੱਖ ਲਵਾਂਗੇ ਤੇ ਜਿਹੜੀ ਆਪਾਂ ਇੱਥੇ ਗਾਜਰ ਲਈ ਆ, ਉਹ ਅਸੀਂ ਅੱਧੀ ਗਾਜਰ ਲੈ ਲਵਾਂਗੇ ਤੇ ਉਹਨੂੰ ਵੀ ਅਸੀਂ ਪਤਲਾ ਪਤਲਾ ਲੰਬਾ ਲੰਬਾ ਕੱਟ ਲਵਾਂਗੇ। ਸਾਰੀਆਂ ਸਬਜ਼ੀਆਂ ਅਸੀਂ ਕੱਟ ਕੇ ਤਿਆਰ ਕਰ ਲਿਆ ਹੈ। ਇੰਨੀ ਕੁ ਅਸੀਂ ਪੱਤਾ ਗੋਭੀ ਪਾਣੀ ਹੈ। ਹੁਣ ਅਸੀਂ ਗੈਸ ਦੇ ਉੱਤੇ ਕੜਾਈ ਰੱਖਾਂਗੇ ਤੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਤੇਲ ਪਾਵਾਂਗੇ। ਤੇਲ ਨੂੰ ਅਸੀਂ ਗਰਮ ਹੋਣ ਲਈ ਰੱਖ ਦੇਵਾਂਗੇ। ਜਦੋਂ ਤੇਲ ਗਰਮ ਹੋ ਜਾਏਗਾ, ਇਹਦੇ ਵਿੱਚ ਆਪਾਂ ਥੋੜਾ ਜਿਹਾ ਕੱਟਿਆ ਹੋਇਆ ਲਸਣ ਪਾ ਦੇਵਾਂਗੇ ਤੇ ਲਸਣ ਨੂੰ ਅਸੀਂ ਹਲਕਾ ਜਿਹਾ ਭੁੰਨ ਲਵਾਂਗੇ। ਲਸਣ ਜਦੋਂ ਭੁੱਜ ਹੋ ਜਾਏਗਾ, ਫਿਰ ਅਸੀਂ ਇਹਦੇ ਵਿੱਚ ਪਿਆਜ਼ ਪਾਵਾਂਗੇ। ਪਿਆਜ਼ ਨੂੰ ਅਸੀਂ ਹਲਕਾ ਜਿਹਾ ਭੁੰਨਾਂਗੇ। ਨਾਲ ਹੀ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਸ਼ਿਮਲਾ ਮਿਰਚਾਂ ਤੇ ਗਾਜਰਾਂ ਤੇ ਇਹਨਾਂ ਨੂੰ ਵੀ ਅਸੀਂ ਥੋੜੀ ਦੇਰ ਪਕਾ ਲਾਂਗੇ। ਪਕਾਉਣ ਤੋਂ ਬਾਅਦ ਪੱਤਾ ਗੋਭੀ ਅਸੀਂ ਬਾਅਦ 'ਚ ਪਾਵਾਂਗੇ। ਅਸੀਂ ਪੱਤਾ ਗੋਭੀ ਪਹਿਲਾਂ ਨਹੀਂ ਪਾਣੀ। ਜਦੋਂ ਥੋੜਾ ਜਿਹਾ ਇਹਨਾਂ ਨੂੰ ਸੇਕ ਲਗਾ ਕੇ ਫਿਰ ਅਸੀਂ ਪੱਤਾ ਗੋਭੀ ਪਾ ਦੇਵਾਂਗੇ। ਥੋੜੀ ਦੇਰ ਅਸੀਂ ਸਬਜ਼ੀਆਂ ਨੂੰ ਪਕਾਵਾਂਗੇ। ਜਿਹੜੀਆਂ ਇਹ ਸਬਜ਼ੀਆਂ ਹੈਗੀਆਂ, ਅਸੀਂ ਇਹਨਾਂ ਨੂੰ ਪੂਰੀ ਤਰ੍ਹਾਂ ਨਹੀਂ ਪਕਾਉਣਾ ਹੈ, ਹਲਕਾ ਹਲਕਾ ਅਸੀਂ ਇਹਨਾਂ ਨੂੰ ਕੱਚਾ ਰੱਖਣਾ ਹੈ। ਅੱਧੇ ਚਮਚ ਤੋਂ ਵੀ ਘੱਟ ਅਸੀਂ ਇਹਦੇ ਵਿੱਚ ਨਮਕ ਪਾ ਦਿੱਤਾ ਹੈ। ਨਮਕ ਪਾਉਣ ਤੋਂ ਬਾਅਦ ਥੋੜੀ ਦੇਰ ਅਸੀਂ ਇਹਨਾਂ ਨੂੰ ਸੇਕ ਲਗਾਵਾਂਗੇ। ਹੁਣ ਅਸੀਂ ਇਹਦੇ ਵਿੱਚ ਥੋੜੀ ਜਿਹੀ ਚਿਲੀ ਫਲੈਕਸ ਪਾ ਦੇਵਾਂਗੇ। ਜੇਕਰ ਬੱਚੇ ਛੋਟੇ ਨੇ ਤੇ ਤੁਸੀਂ ਉਹਨਾਂ ਨੂੰ ਮਿਰਚ ਵਗੈਰਾ ਨਾ ਪਾਇਓ। ਜੇ ਬੱਚੇ ਥੋੜੇ ਵੱਡੇ ਆ, ਜੇ ਮਿਰਚ ਖਾ ਲੈਂਦੇ ਆ, ਤੇ ਥੋੜੀ ਜਿਹੀ ਆਪਾਂ ਉਹਨਾਂ ਵਾਸਤੇ ਚਿਲੀ ਫਲੈਕਸ ਪਾਈ ਹੈ, ਥੋੜੀ ਜਿਹੀ ਆਪਾਂ ਓਰੀਗੈਨੋ ਪਾਏ ਹੈ ਤੇ ਅੱਧੇ ਚਮਚ ਤੋਂ ਥੋੜਾ ਜਿਹਾ ਘੱਟ ਅਸੀਂ ਇਹਦੇ ਵਿੱਚ ਪਾ ਦਿੱਤੀ ਹੈ ਕਾਲੀ ਮਿਰਚ ਪੀਸੀ ਹੋਈ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਨਾਲ ਹੀ ਅਸੀਂ 2 ਚਮਚ ਪਾ ਦੇਵਾਂਗੇ ਟੋਮੈਟੋ ਕੈਚਅਪ ਦੇ। ਥੋੜੀ ਦੇਰ ਮਿਕਸ ਕਰਨ ਤੋਂ ਬਾਅਦ ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਪਨੀਰ। ਪਨੀਰ ਦੇ ਅਸੀਂ ਲੰਬੇ ਲੰਬੇ ਪੀਸ ਕੱਟ ਕੇ ਰੱਖ ਲਏ ਹੈ। ਇੱਥੇ ਮੈਂ 8 ਪੀਸ ਦੇ ਕਰੀਬ ਜਿਹੜਾ ਪਨੀਰ, 8 ਪੀਸ ਪਾ ਦਿੱਤੇ ਆ ਪਨੀਰ ਦੇ ਲੰਬੇ ਲੰਬੇ। ਇਹਨਾਂ ਨੂੰ ਅਸੀਂ ਹੁਣ ਇਦਾਂ ਮਿਕਸ ਕਰ ਲੈਂਦੇ ਹਾਂ। ਧਿਆਨ ਨਾਲ ਮਿਕਸ ਕਰਨਾ ਹੈ, ਕਿਤੇ ਜਿਹੜਾ ਪਨੀਰ ਹੈ ਉਹ ਟੁੱਟ ਨਾ ਜਾਵੇ। ਹੁਣ ਅਸੀਂ ਗੈਸ ਨੂੰ ਕਰ ਦੇਵਾਂਗੇ ਬੰਦ। ਇਹਨੂੰ ਆਪਾਂ ਠੰਡਾ ਹੋਣ ਲਈ ਇੱਕ ਪਲੇਟ ਦੇ ਵਿੱਚ ਕੱਢ ਕੇ ਰੱਖ ਦੇਵਾਂਗੇ। ਦੂਸਰੀ ਸਾਈਡ ਤੇ ਅਸੀਂ ਇੱਕ ਪਰਾਤ ਦੇ ਵਿੱਚ ਆਟਾ ਲੈ ਲਵਾਂਗੇ ਤੇ ਹੁਣ ਅਸੀਂ ਆਟਾ ਗੁੰਨ ਕੇ ਤਿਆਰ ਕਰਾਂਗੇ। ਜਿਹੜਾ ਇਹ ਆਟਾ ਅਸੀਂ ਗੁੰਨਣਾ ਹੈ, ਇਹ ਆਪਾਂ ਨੋਰਮਲ ਜਿੱਦਾਂ ਰੋਟੀ ਵਾਸਤੇ ਜਾਂ ਪਰੌਂਠੀ ਵਾਸਤੇ ਆਟਾ ਗੁੰਨਦੇ ਹਾਂ, ਉਸ ਤਰ੍ਹਾਂ ਦਾ ਆਟਾ ਅਸੀਂ ਗੁੰਨ ਕੇ ਤਿਆਰ ਕਰ ਲਵਾਂਗੇ। ਤੇ ਜਿਹੜੇ ਹੁਣ ਅਸੀਂ ਰੈਪ ਹੈ, ਉਹ ਬਣਾ ਕੇ ਤਿਆਰ ਕਰਾਂਗੇ। ਹੁਣ ਅਸੀਂ ਇਹਦਾ ਇੱਕ ਪੇੜਾ ਲੈ ਲਵਾਂਗੇ ਚੱਕਲੀ ਬਣਾ ਕੇ ਤੇ ਇਹਨੂੰ ਆਪਾਂ ਸਿੰਪਲ ਜਿੱਦਾਂ ਆਪਾਂ ਰੋਟੀ ਬੇਲਦੇ ਹਾਂ, ਫੁਲਕਾ ਬਣਾਉਂਦੇ ਹਾਂ, ਉਸ ਤਰ੍ਹਾਂ ਬੇਲ ਕੇ ਤਿਆਰ ਕਰ ਲਵਾਂਗੇ। ਇਹ ਕਰਨ ਤੋਂ ਬਾਅਦ ਅਸੀਂ ਇਹਦੇ ਵਿੱਚ ਲਾਵਾਂਗੇ ਘਿਓ। ਘਿਓ ਲਾਉਣ ਦੇ ਨਾਲ ਹੈ ਕਿ ਜਿਹੜਾ ਸਾਡਾ ਰੈਪ ਹੋਏਗਾ, ਇਹ ਸੁੱਕੇਗਾ ਨਹੀਂ, ਥੋੜਾ ਸੌਫਟ ਰਹੇਗਾ, ਅੰਦਰੋਂ ਰੋਟੀ ਪੋਲੀ ਰਹਿੰਦੀ ਹੈ। ਤੇ ਇਸ ਕਰਕੇ ਇਹਦੇ ਵਿੱਚ ਪਹਿਲਾਂ ਹਲਕਾ ਜਿਹਾ ਅਸੀਂ ਘਿਓ ਲਗਾ ਲਵਾਂਗੇ। ਇੱਥੇ ਮੈਂ ਲਿਆ ਹੈ ਜਿਹੜਾ ਤਿਲਾਂ ਦਾ ਤੇਲ ਹੁੰਦਾ ਹੈ ਤੇ ਜਿਹੜਾ ਦੇਸੀ ਘਿਓ ਹੈ ਉਹ ਜੰਮ ਜਾਂਦਾ ਹੈ, ਇਸ ਕਰਕੇ ਜਿਹੜਾ ਤਿਲਾਂ ਦਾ ਤੇਲ ਹੈ ਉਹਦੇ ਨਾਲ ਥੋੜੀ ਰੋਟੀ ਸੌਫਟ ਰਹਿੰਦੀ ਹੈ। ਤੇ ਇੱਦਾਂ ਅਸੀਂ ਪਹਿਲਾਂ ਇੱਕ ਸਾਈਡ ਤੇ ਕੱਟ ਲਗਾ ਕੇ ਤੇ ਜਿੱਦਾਂ ਕੋਨ ਹੁੰਦਾ ਨਾ, ਕੋਨ ਦੀ ਸ਼ੇਪ ਵਿੱਚ ਅਸੀਂ ਇਹਨੂੰ ਇਸ ਤਰ੍ਹਾਂ ਲਪੇਟਦੇ ਜਾਵਾਂਗੇ। ਤੇ ਲਪੇਟਣ ਤੋਂ ਬਾਅਦ ਅਸੀਂ ਇਹਨੂੰ ਪੋਲੇ ਜਿਹੇ ਹੱਥਾਂ ਦੇ ਨਾਲ ਇਹਦਾ ਫੇਰ ਥੱਲੇ ਵੱਲ ਨੂੰ ਇਹਦਾ ਪ੍ਰੈਸ ਕਰਕੇ ਇਹਦਾ ਪੇੜਾ ਬਣਾ ਕੇ ਫਿਰ ਇਹਦੀ ਇਸ ਤਰ੍ਹਾਂ ਚੱਕਲੀ ਕਰ ਲਵਾਂਗੇ।
ਚੱਕਲੀ ਕਰਨ ਤੋਂ ਬਾਅਦ ਫਿਰ ਅਸੀਂ ਇਹਨੂੰ ਬੇਲ ਕੇ ਤਿਆਰ ਕਰ ਲਵਾਂਗੇ। ਹੁਣ ਅਸੀਂ ਇਹਨੂੰ ਤਵੇ ਦੇ ਉੱਤੇ ਪਾ ਦਿੰਦੇ ਹਾਂ। ਵੱਡੀ ਜਿਹੀ ਆਪਾਂ ਰੋਟੀ ਬੇਲ ਕੇ ਤਿਆਰ ਕਰ ਲਈ ਹੈ ਤੇ ਇੱਕ ਸਾਈਡ ਤੇ ਸੇਕ ਲੱਗਣ ਤੋਂ ਬਾਅਦ ਜਦੋਂ ਆਪਾਂ ਇਹਦੀ ਸਾਈਡ ਚੇਂਜ ਕਰਾਂਗੇ ਤੇ ਹਲਕਾ ਹਲਕਾ ਘਿਓ ਜਿਹੜਾ ਹੈਗਾ ਦੋਨੋਂ ਸਾਈਡ ਤੇ ਲਗਾ ਲਵਾਂਗੇ। ਇੱਦਾਂ ਹੀ ਅਸੀਂ ਜਿਹੜੇ ਸਾਡੇ ਬਾਕੀ ਦੇ ਰੈਪ ਹੈਗੇ ਆ, ਉਹਨਾਂ ਨੂੰ ਅਸੀਂ ਬਣਾ ਕੇ ਤਿਆਰ ਕਰ ਲਵਾਂਗੇ। ਦੋਨੋਂ ਸਾਈਡ ਨੂੰ ਆਪਾਂ ਸੇਕਾਂਗੇ ਤੇ ਹਲਕਾ ਹਲਕਾ ਦੋਨੋਂ ਸਾਈਡ ਤੇ ਆਪਾਂ ਘਿਓ ਲਗਾ ਲਵਾਂਗੇ। ਤੇ ਲੋ ਜੀ, ਜਿਹੜੀ ਸਾਡੀ ਰੋਟੀ ਇੱਧਰ ਬਣ ਕੇ, ਰੈਪ ਜਿਹੜਾ ਬਣ ਕੇ ਤਿਆਰ ਹੋ ਚੁੱਕਾ ਹੈ ਤੇ ਹੁਣ ਅਸੀਂ ਇਹਦੇ ਵਿੱਚ ਸਟਫਿੰਗ ਕਰਾਂਗੇ। ਇੱਧਰ ਅਸੀਂ ਇੱਕ ਕੌਲੀ ਦੇ ਵਿੱਚ ਥੋੜ੍ਹੀ ਜਿਹੀ ਮਿਓਨੀਜ਼ ਪਾ ਲਵਾਂਗੇ ਤੇ ਥੋੜ੍ਹੀ ਜਿਹੀ ਅਸੀਂ ਇਹਦੇ ਵਿੱਚ ਪਾ ਲਵਾਂਗੇ ਟੋਮੈਟੋ ਕੈਚਅਪ ਤੇ ਦੋਨਾਂ ਨੂੰ ਅਸੀਂ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਹੁਣ ਅਸੀਂ ਇੱਕ ਰੋਟੀ ਲੈ ਲਵਾਂਗੇ ਤੇ ਰੋਟੀ ਦੇ ਉੱਪਰ ਜਿਹੜੀ ਮਿਓਨੀਜ਼ ਤੇ ਟੋਮੈਟੋ ਕੈਚਅਪ ਹੈਗੀ ਆ, ਇਹਨੂੰ ਅਸੀਂ ਸਪਰੈਡ ਕਰਾਂਗੇ ਚੰਗੀ ਤਰ੍ਹਾਂ। ਆਪਾਂ ਇੱਕ ਚਮਚ ਲੈ ਕੇ ਇਹਦੇ ਉੱਪਰ ਪਾ ਕੇ ਚੰਗੀ ਤਰ੍ਹਾਂ ਪੂਰੀ ਰੋਟੀ ਦੇ ਉੱਤੇ ਲਾ ਦੇਵਾਂਗੇ। ਲਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਦੋ ਪੀਸ ਪਨੀਰ ਦੇ ਰੱਖਾਂਗੇ ਤੇ ਨਾਲ ਜਿਹੜੀਆਂ ਸਬਜ਼ੀਆਂ ਹੈਗੀਆਂ ਥੋੜ੍ਹੀਆਂ ਥੋੜ੍ਹੀਆਂ, ਉਹ ਰੱਖ ਦੇਵਾਂਗੇ। ਸਬਜ਼ੀਆਂ ਰੱਖਣ ਤੋਂ ਬਾਅਦ ਹੁਣ ਅਸੀਂ ਜਿਹੜੀ ਰੋਟੀ ਹੈਗੀ ਆ, ਇਹਨੂੰ ਆਪਾਂ ਰੋਲ ਕਰ ਦੇਵਾਂਗੇ ਇਸ ਤਰੀਕੇ ਦੇ ਨਾਲ। ਤੇ ਇਸੇ ਤਰ੍ਹਾਂ ਜਿਹੜੇ ਸਾਡੇ ਸਾਰੇ ਰੋਲ ਹੈਗੇ ਆ, ਅਸੀਂ ਇਹਨਾਂ ਨੂੰ ਬਣਾ ਕੇ ਤਿਆਰ ਕਰ ਲਵਾਂਗੇ। ਲੋ ਜੀ, ਜਿਹੜੇ ਇੱਧਰ ਅਸੀਂ ਸਾਰੇ ਜਿਹੜੇ ਰੈਪ ਬਣਾ ਕੇ ਤਿਆਰ ਕਰ ਲਏ ਨੇ ਤੇ ਮੈਂ ਤੁਹਾਨੂੰ ਹੁਣ ਇੱਕ ਰੈਪ ਕੱਟ ਕੇ ਦਿਖਾਵਾਂਗੀ। ਵਿੱਚੋਂ ਦੀ ਅਸੀਂ ਇਸ ਤਰ੍ਹਾਂ ਕੱਟ ਕੇ ਤੇ ਉਹਨਾਂ ਨੂੰ ਅਸੀਂ ਰੈਪਰ ਦੇ ਵਿੱਚ ਲਪੇਟ ਕੇ ਟਿਫਨ ਦੇ ਵਿੱਚ ਪਾ ਦੇਵਾਂਗੇ। ਦੇਖੋ ਕਿੰਨੇ ਸੋਹਣੇ ਤਰੀਕੇ ਦੇ ਨਾਲ ਬਣ ਕੇ ਤਿਆਰ ਹੋਏ ਨੇ। ਜੇਕਰ ਤੁਹਾਨੂੰ ਮੇਰੀ ਇਹ ਵਾਲੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਹੈ। ਮਿਲਦੇ ਹਾਂ ਫਿਰ ਤੁਹਾਨੂੰ ਕੋਈ ਅਗਲੀ ਨਵੀਂ ਵੀਡੀਓ ਦੇ ਵਿੱਚ।